ਮਰਡਰ ਹੋਇਆ ਸੀਗਾ ਰਵਨੀਤ ਸਿੰਘ ਏਲੀਅਸ ਸੋਨੂ ਮੋਟੇ ਦਾ, ਔਰ ਦੋਨੇ ਅਕਿਊਜ਼ਡ ਫੜੇ ਗਏ ਆ। ਵੈਪਨ ਆਫ ਆਫੈਂਸ 30 ਬੋਰ ਦਾ ਜਿਹੜਾ ਪਿਸਟਲ ਹੈ ਅਲੋਂਗ ਵਿਦ ਕਾਰਟ੍ਰਿਜਸ। ਕ੍ਰਾਈਮ ਕਰਨ ਤੋਂ ਬਾਅਦ ਇਮੀਡੀਏਟਲੀ ਵਹੀਕਲ ਲੈ ਕੇ ਤੇ ਇਹ ਵਾਇਆ ਪਠਾਨਕੋਟ ਹਿਮਾਚਲ ਜਾਂਦੇ ਆ। ਪਹਿਲੀ ਰਾਤ ਧਰਮਸ਼ਾਲਾ ਰਹੇ, ਦੂਜੀ ਰਾਤ ਇਹ ਮਨਾਲੀ ਚਲੇ ਗਏ ਤੇ ਸਾਡੀ ਟੀਮ ਜਿਹੜੀ ਚੇਸ ਕਰਦੀ ਰਹੀ ਔਰ ਅੱਜ ਭੂਤਨਾਥ ਮੰਦਿਰ ਕੋਲ ਤਕਰੀਬਨ 11 ਕੁ ਵਜੇ ਦੇ ਕਰੀਬ ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ ਗਿਆ ਸਾਡੇ, ਕਿਉਂਕਿ ਜੱਗੂ ਭਗਵਾਨਪੁਰੀਆ ਗੈਂਗ ਨਾਲ ਲਿੰਕ ਸੀਗਾ ਇਹ ਸੋਨੂ ਮੋਟਾ ਆਪ ਵੀ। ਇਹਦੇ ਖਿਲਾਫ ਵੀ ਪਹਿਲਾਂ ਪੁਰਾਣੇ ਪਰਚੇ ਦਰਜ ਸੀਗੇ। ਗੋਲੀ ਵੀ ਅਭਿਰਾਜ ਨੇ ਚਲਾਈ ਔਰ ਵੈਪਨ ਵੀ ਉਹਦੇ ਕੋਲ ਹੀ ਸੀਗਾ। ਮੋਸਟਲੀ ਜਿਹੜੇ ਸੈਂਸੇਸ਼ਨਲ ਕ੍ਰਾਈਮ ਨੇ, ਸਾਰੇ ਜਲਦੀ ਤੋਂ ਜਲਦੀ ਟਰੇਸ ਕਰਨ ਦੀ ਕੋਸ਼ਿਸ਼ ਕਰਦੇ ਆ ਔਰ ਹੋਏ ਵੀ ਆ ਕਾਮਯਾਬ ਵਿਦਇਨ ਰਿਕਾਰਡ ਟਾਈਮ। ਤੇ ਸਾਡੇ ਜਿਹੜਾ ਇਹ ਮਰਡਰ ਹੋਇਆ ਸੀਗਾ ਰਵਨੀਤ ਸਿੰਘ ਏਲੀਅਸ ਸੋਨੂ ਮੋਟੇ ਦਾ, ਕੋਤਵਾਲੀ ਦੇ ਵਿੱਚ ਕਾਠੀਆਂ ਵਾਲੇ ਬਾਜ਼ਾਰ 'ਚ ਪਰਸੋਂ ਤਕਰੀਬਨ 4, 4:30 ਵਜੇ ਗੋਲੀਆਂ ਮਾਰੀਆਂ ਗਈਆਂ ਸੀ ਉਹਨੂੰ, ਉਹਦੀ ਡੈਥ ਹੋ ਗਈ ਸੀ। ਸੋ ਉਹਦੇ ਤੇ ਅਸੀਂ ਬੜਾ ਪ੍ਰੋਫੈਸ਼ਨਲੀ ਵਰਕ ਕਰਦੇ ਹੋਏ ਸਾਡੀ ਟੀਮ ਜਿਹੜੀ ਹੈ, ਇਹ ਸਾਰਿਆਂ ਨੇ ਬੜਾ ਮਿਹਨਤ ਕੀਤੀ ਔਰ ਜਿੰਨੇ ਵੀ ਕਲੂਜ਼ ਸੀਗੇ ਉਹ ਪਿਕ ਅਪ ਕੀਤੇ ਔਰ ਇੰਸਪੈਕਟਰ ਮੋਲਕਦੀਪ ਜਿਹੜੇ ਉਸ ਦਿਨ ਦੇ ਹੀ ਟ੍ਰੇਲ ਕਰ ਰਹੇ ਸੀ ਇਹ ਕ੍ਰਿਮੀਨਲਸ ਨੂੰ, ਔਰ ਦੋਨੇ ਅਕਿਊਜ਼ਡ ਫੜੇ ਗਏ ਆ। ਵੈਪਨ ਆਫ ਆਫੈਂਸ 30 ਬੋਰ ਦਾ ਜਿਹੜਾ ਪਿਸਟਲ ਹੈ ਅਲੋਂਗ ਵਿਦ ਕਾਰਟ੍ਰਿਜਸ, ਉਹ ਵੀ ਅਸੀਂ ਰਿਕਵਰ ਕਰ ਲਿਆ। ਉਸ ਤੋਂ ਇਲਾਵਾ ਜਿਹੜੀ ਗੱਡੀ 'ਚ ਭੱਜੇ ਸੀਗੇ, ਉਹ ਗੱਡੀ ਵੀ ਉੱਥੋਂ ਉਹਨਾਂ ਨਾਲ ਹੀ ਫੜੀ ਗਈ ਹੈ ਔਰ ਮੋਟਰਸਾਈਕਲ ਜਿੱਥੇ ਕ੍ਰਾਈਮ ਹੋਇਆ ਸੀ, ਉਹ ਵੀ ਰਿਕਵਰ ਹੋ ਗਿਆ ਇੱਥੋਂ ਅੰਮ੍ਰਿਤਸਰ ਤੋਂ, ਜਿੱਥੇ ਉਹ ਲੁਕੋ ਕੇ ਗਏ ਸੀਗੇ। ਸੋ ਇਹਦੇ 'ਚ ਮੇਨ ਗੱਲ ਕੀ ਹੈ ਕਿ ਜਦੋਂ ਇਹ ਦੋਨਾਂ ਜਿਹੜੇ ਕ੍ਰਿਮੀਨਲ ਨੇ, ਅਭੀ ਰਾਜ ਏਲੀਅਸ ਅਭੀ ਤੇ ਰਾਹੁਲ ਕੁਮਾਰ ਏਲੀਅਸ ਮੋਟਾ, ਇਹ ਵੀ ਦੋਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਕ੍ਰਾਈਮ ਕਰਨ ਤੋਂ ਬਾਅਦ ਇਮੀਡੀਏਟਲੀ ਵਹੀਕਲ ਲੈ ਕੇ ਤੇ ਇਹ ਵਾਇਆ ਪਠਾਨਕੋਟ ਹਿਮਾਚਲ ਜਾਂਦੇ ਆ। ਪਹਿਲੀ ਰਾਤ ਧਰਮਸ਼ਾਲਾ ਰਹੇ, ਦੂਜੀ ਰਾਤ ਇਹ ਮਨਾਲੀ ਚਲੇ ਗਏ ਤੇ ਸਾਡੀ ਟੀਮ ਜਿਹੜੀ ਚੇਸ ਕਰਦੀ ਰਹੀ ਔਰ ਅੱਜ ਭੂਤਨਾਥ ਮੰਦਿਰ ਕੋਲ ਤਕਰੀਬਨ 11 ਕੁ ਵਜੇ ਦੇ ਕਰੀਬ ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ ਗਿਆ ਸਾਡੇ ਇੰਸਪੈਕਟਰ ਮੋਲਕਦੀਪ ਤੇ ਉਹਦੀ ਟੀਮ ਨੇ, ਤੇ ਉਹਨਾਂ ਨੂੰ ਲੈ ਕੇ ਆ ਰਹੇ ਆ ਵਾਪਸ। ਤੇ ਮੈਂ ਕਿਹਾ ਤੁਹਾਡੇ ਨਾਲ ਪਹਿਲਾਂ ਸ਼ੇਅਰ ਕਰ ਲਾਂ, ਕਿਉਂਕਿ ਬੜਾ ਸੈਂਸੇਸ਼ਨਲਾਈਜ਼ ਹੋਇਆ ਸੀ ਇਹ ਕ੍ਰਾਈਮ। ਹਾਲਾਂਕਿ ਹੈ ਇੰਟਰ ਗੈਂਗ ਰਾਈਵਲਰੀ ਸੀਗੀ ਇਹ। ਜੇ ਆਪਾਂ ਪਿਛੋਕੜ ਦੇਖੀਏ, ਮੋਟਿਵ ਦੇਖੀਏ, ਜੋ ਮੁੱਢਲੀ ਪੁੱਛਗਿੱਛ ਤੋਂ ਵੀ ਪਤਾ ਲੱਗਿਆ ਜਾਂ ਪਹਿਲਾਂ ਵੀ ਪਤਾ ਸੀ, ਜਿਹੜਾ ਅਭਿਰਾਜ ਹੈ ਉਹਨੂੰ ਲੱਗਦਾ ਸੀ ਕਿ ਮੇਰੇ ਫਾਦਰ ਜਿਹੜੇ ਹੈ, ਉਹਨਾਂ ਦਾ ਜਿਹੜਾ ਮਰਡਰ ਹੋਇਆ ਸੀਗਾ ਪਹਿਲਾਂ, ਉਹਨਾਂ ਦੇ ਮਰਡਰ ਦੇ ਵਿੱਚ ਉਹਨੂੰ ਲੱਗਦਾ ਸੀ ਕਿ ਰੈਕੀ ਜਿਹੜੀ ਹੈ ਮਰਨ ਵਾਲੇ ਸੋਨੂ ਮੋਟੇ ਨੇ ਕਰਵਾਈ ਸੀ, ਕਿਉਂਕਿ ਜੱਗੂ ਭਗਵਾਨਪੁਰੀਆ ਗੈਂਗ ਨਾਲ ਲਿੰਕਡ ਸੀਗਾ ਇਹ ਸੋਨੂ ਮੋਟਾ ਆਪ ਵੀ। ਇਹਦੇ ਖਿਲਾਫ ਵੀ ਪਹਿਲਾਂ ਪੁਰਾਣੇ ਪਰਚੇ ਦਰਜ ਸੀਗੇ।
ਪੰਜ ਕੇਸ ਇਹਦੇ ਖਿਲਾਫ ਵੀ ਦਰਜ ਸੀ ਔਰ ਜਿਹੜੇ ਅਭਿਰਾਜ ਦਾ ਦੇਖੀਏ, ਇਹਦੇ ਖਿਲਾਫ ਵੀ ਅਟੈਂਪਟ ਟੂ ਮਰਡਰ the case ਪਹਿਲਾਂ ਦਰਜ ਹੈ। ਰਾਹੁਲ ਦੇ ਖਿਲਾਫ ਕੋਈ ਨਹੀਂ ਹੈ। ਗੋਲੀ ਵੀ ਅਭਿਰਾਜ ਨੇ ਚਲਾਈ ਔਰ ਵੈਪਨ ਵੀ ਉਹਦੇ ਕੋਲ ਹੀ ਸੀਗਾ। ਸੋ ਮੈਂ ਸਮਝਦਾ ਕਿ ਬਹੁਤ ਰਿਕਾਰਡ ਟਾਈਮ, ਤਕਰੀਬਨ 36 ਘੰਟਿਆਂ ਦੇ ਵਿੱਚ ਵਿੱਚ ਸਾਡੀ ਟੀਮ ਨੇ ਸਾਰਾ ਕਰੈਕ ਕੀਤਾ ਕੇਸ ਔਰ ਇਹਦੀ ਅੱਗੇ ਵੀ ਅਸੀਂ ਜਿਹੜੀ ਇਨਵੈਸਟੀਗੇਸ਼ਨ ਡੀਪਲੀ ਕਰਾਂਗੇ, because gangsters ਨਾਲ ਜਿਹੜੇ ਇਹਨਾਂ ਦੇ ਲਿੰਕ ਨੇ ਔਰ ਇੰਟਰ ਗੈਂਗ ਦੇ ਵਿੱਚ ਜੋ ਵੀ ਰਾਈਵਲਰੀ ਹੈ, ਉਹਨੂੰ ਵੀ ਡੀਪਲੀ ਇਨਵੈਸਟੀਗੇਟ ਕਰਾਂਗੇ ਤਾਂ ਕਿ ਅੱਗੇ ਤੋਂ ਵੀ ਕੋਈ ਇਹੋ ਜਿਹਾ ਕ੍ਰਾਈਮ ਨਾ ਹੋਵੇ। ਪਲੱਸ ਜਿਹੜੀ ਵੀ ਇਹਨਾਂ ਕੋਲ ਕੋਈ ਇਲੀਗਲ ਚੀਜ਼ਾਂ ਹੈ ਜਾਂ ਵੈਪਨ ਹੈ ਜਾਂ ਕੋਈ ਵਹੀਕਲਸ ਨੇ, ਉਹ ਸਾਰੀਆਂ ਬਰਾਮਦ ਕਰਾਂਗੇ।
ਤਾਂ ਸਰ, ਕਿੰਨੇ ਦਿਨ ਤੋਂ ਇਹਦੇ ਮਗਰ ਲੱਗੇ ਸੀ ਜੀ ਇਹ?
ਅਜੇ ਇਹ ਗੱਲ ਤਾਂ ਦੇਖੋ, ਰਸਤੇ 'ਚ ਟ੍ਰਾਂਜ਼ਿਟ ਦੇ ਵਿੱਚ ਆ ਰਹੇ ਨੇ, ਇੰਨੀਆਂ ਡਿਟੇਲਸ ਨਹੀਂ ਕਲੀਅਰ ਹੋਈਆਂ। ਜਿੰਨੀ ਗੱਲ ਕਲੀਅਰ ਹੋਈ ਹੈ ਮੋਟਿਵ ਦੀ, ਮੈਂ ਤੁਹਾਡੇ ਨਾਲ ਸ਼ੇਅਰ ਕੀਤੀ।
ਤਾਂ ਸਰ, ਥੋੜਾ ਚਿਰ ਪਹਿਲਾਂ ਹੀ ਜੇਲ੍ਹ ਤੋਂ ਆਇਆ ਜੀ ਇਹ ਬਾਹਰ ਅਭਿਰਾਜ?
ਹਾਂਜੀ, ਥੋੜੀ ਦੇਰ ਪਹਿਲਾਂ ਹੀ ਆਇਆ ਜੀ, ਬਟ ਉਹ ਬੇਸਿਕਲੀ ਮੋਟਿਵ ਤੁਹਾਨੂੰ ਮੈਂ ਜਿਵੇਂ ਦੱਸਿਆ, ਆਪਣੇ ਫਾਦਰ ਦਾ ਜਿਹੜਾ ਮਰਡਰ ਦਾ ਹੀ ਹੈਗਾ। ਤਾਂ ਬੇਸਿਕਲੀ ਗੋਲੀ ਕੀ ਹੈ, ਜਿਹੜਾ ਉਹਦੇ ਨਾਲ ਦਾ ਬੰਦਾ ਸੀ, ਉਹਨੇ ਗੋਲੀ ਜ਼ਰੂਰ ਚਲਾਈ ਆ ਸੈਲਫ ਡਿਫੈਂਸ ਦੇ ਵਿੱਚ, ਉਹ ਪਾਸਰ ਬਾਏ ਤੇ ਲੱਗੀ। ਉਹ ਵੀ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹੈ ਸਾਡੀ ਟੀਮ। ਦੇਖੋ, ਬੜੀ ਸਿੰਪਲ ਗੱਲ ਹੈ। ਦੇਖੋ, ਕ੍ਰਾਈਮ ਜਦੋਂ ਬੰਦੇ ਨੇ ਇੱਕ ਸੋਚ ਲਿਆ, ਇੱਕੋ ਏਰੀਏ ਦੇ ਤਕਰੀਬਨ ਰਹਿਣ ਵਾਲੇ ਆ, ਇੱਕ ਦੂਜੇ ਨੂੰ ਜਾਣਦੇ ਆ, ਰੂਟੀਨ ਪਤਾ ਹੈ। ਹੁਣ ਉਹਦੇ 'ਚ ਕਈ ਵਾਰੀ ਮਤਲਬ ਪੁਲਿਸ ਵਾਸਤੇ ਬੜਾ ਮੁਸ਼ਕਲ ਹੋ ਜਾਂਦਾ ਵੀ ਕਿਹਦੇ ਦਿਮਾਗ 'ਚ ਕੀ ਚੱਲ ਰਿਹਾ ਕਿਸੇ ਬੰਦੇ ਦੇ। ਮਤਲਬ ਇਹਨੂੰ ਸੋਲਵ ਕੀਤਾ ਗਿਆ, ਟਰੇਸ ਕੀਤਾ, ਬੰਦੇ ਦੋਨੇ ਅਰੈਸਟ ਹੋ ਗਏ, weapon of offence, vehicle used in crime, ਸਾਰਾ ਕੁਝ ਹੋ ਗਿਆ ਜੀ।